ਅੱਜ ਅਸੀਂ ਆਏ ਹਾਂ ਪਿੰਡ ਮੋਹਲਾ, ਤੁਹਾਨੂੰ ਦਿਖਾਵਾਂਗੇ ਪਿੰਡ ਦੀਆਂ ਕੁਝ ਜਗ੍ਹਾਵਾਂ, ਜਿਵੇਂ ਪੁਰਾਣੀ ਕੋਠੀ ਪਿੰਡ ਦੀ, ਪਿੰਡ ਦਾ ਸਟੇਡੀਅਮ, ਪਿੰਡ ਮੋਹਲਾ ਦਾ ਵੱਖ ਵੱਖ ਪਿੰਡ ਦੇ ਖੇਤ, ਮੱਛੀ ਪਲਾਂਟ।
ਇਹ ਤਾਂ ਜਿਹੜਾ ਕੋਈ ਬਰਾਤ ਆਉਂਦੀ ਉਹ ਵੀ।
ਅੱਜ ਅਸੀਂ ਆਏ ਹਾਂ ਪਿੰਡ ਮੋਹਲਾ ਜੀ, ਤੁਹਾਨੂੰ ਦਿਖਾਉਣੇ ਆ ਪੁਰਾਣੀ ਹਵੇਲੀ।
ਹੂੰ। ਹੈ।
ਕਿੰਨੀ ਕੁ ਪੁਰਾਣੀ ਅੰਕਲ ਜੀ ਇਹ?
ਸੌ ਸਾਲ।
ਅੱਛਾ ਜੀ,
ਵਾਹ ਜੀ ਵਾਹ।
ਦੇਖ ਸਕਦੇ ਹੋ ਅੰਦਰ ਦਾ ਵਿਊ ਦਿਖਾਵਾਂਗੇ ਹੁਣ ਤੁਹਾਨੂੰ।
ਹੁਣੇ ਮੋੜ ਲੂੰ ਬੰਦੇ ਨੂੰ, ਸਮੇਂ ਨਾਲ ਫਰਕ ਪੈਂਦਾ।
ਸਮੇਂ ਦੇ ਨਾਲ ਦੇਖੋ ਜੀ ਪਲਾਸਟਰ ਵਗੈਰਾ ਲਹਿ ਗਿਆ। ਦੇਖੋ ਤੁਸੀਂ ਪੁਰਾਣੇ ਸ਼ਤੀਰ,
ਚੀਲ ਦੇ ਬਾਲੇ।
ਲੱਕੜ ਪੁਰਾਣੀ। ਪੁਰਾਣੇ ਟਾਈਮ 'ਤੇ ਗਾਡਰਾਂ ਦਾ ਇਸਤੇਮਾਲ ਨਹੀਂ ਹੁੰਦਾ ਸੀਗਾ, ਲੱਕੜ ਦੇ ਪਾਲੇ ਜਾਂ ਸ਼ਤੀਰ ਹੁੰਦੇ ਸੀਗੇ।
ਇਹ ਆ ਉਹ ਵੀ ਪੁਰਾਣੀ ਫਿਟਿੰਗ।
ਇਹ ਪੁਰਾਣੀ ਫਿਟਿੰਗ ਉਵੇਂ ਖੜੀ ਹੈ।
ਸੰਭਾਈ ਦੇ ਸਾਰੇ ਆ ਜੀ, ਜੇ ਕਿਸੇ ਚੀਜ਼ ਨੂੰ ਆਪਾਂ ਸਾਂਭ ਕੇ ਰੱਖਾਂਗੇ ਤਾਂ ਵਧੀਆ ਰਹੂ, ਨਹੀਂ ਖਤਮ ਹੋ ਜੂਗੀ। ਦੇਖ ਸਕਦੇ ਹੋ ਤੁਸੀਂ
ਮੇਰਾ ਵੇਲੇ ਭਾਵੇਂ ਨਹੀਂ ਲੱਗਿਆ। ਹੈਲੋ।
ਨਾਲ ਰਸੋਈ ਹੈ ਵੀਰੇ।
ਕੰਧਾਂ ਤੋਂ ਪਲਾਸਟਰ ਲਹਿ ਗਿਆ।
ਇਹ ਸਾਡਾ ਪੁਰਾਣਾ ਵਿਰਸਾ ਹੈ। ਹੋ ਸਕਦਾ ਹੈ ਕਿ ਅੱਜ ਤੋਂ ਸਾਲ ਡੇਢ ਸਾਲ ਬਾਅਦ ਇਹ ਖਤਮ ਹੋ ਜਾਵੇ, ਔਰ ਅਸੀਂ ਇਸ ਲਈ ਇਸ ਨੂੰ ਬਲੌਗ ਨੂੰ ਤਿਆਰ ਕੀਤਾ ਹੈ ਕਿ ਆਉਣ ਵਾਲੀਆਂ ਪੀੜ੍ਹੀਆਂ ਇਸ ਨੂੰ ਦੇਖ ਸਕਣ, ਕਿਉਂਕਿ ਅਸੀਂ ਦੱਸਣਾ ਚਾਹੁੰਦੇ ਹਾਂ ਕਿ ਇਹ ਪਿੰਡ ਲਗਭਗ ਸਾਰਾ ਇਹ ਪਿੰਡ ਇੱਦਾਂ ਸੀਗਾ, ਇੱਦਾਂ ਹੀ ਬਹੁਤ ਜ਼ਬਰਦਸਤ ਬਿਲਡਿੰਗਾਂ ਸੀਗੀਆਂ, ਪਰ ਹੌਲੀ ਹੌਲੀ ਉਹ ਸਾਰੀਆਂ ਖੰਡਰ ਦੇ ਰੂਪ ਵਿੱਚ ਬਦਲ ਗਈਆਂ ਅਤੇ ਉਸ ਜਗ੍ਹਾ 'ਤੇ ਨਵੇਂ ਘਰ ਬਣ ਗਏ।
ਇੱਥੇ ਮੈਨੂੰ ਲੱਗਦਾ ਵੀ ਹੂੰ। ਉਹ ਵੀ ਬਈ ਇੱਕ ਵਾਰ ਆਹ ਚੀਜ਼ ਦਿਖਾ ਵੀ ਇਹਨਾਂ ਲਿਖੇ ਹੋਏ ਆ ਥਾਂ, ਇਹ ਸਾਰੀਆਂ ਕਹਿੰਦੇ ਹੁੰਦੇ ਸੀ। ਆਹ ਸਾਰੀ ਮਿੱਟੀ ਲਾਈ ਹੋਈ ਵੀਰੇ, ਤੂੜੀ ਰਲਾ ਕੇ ਵਿੱਚ, ਜਿਵੇਂ ਪਹਿਲਾਂ ਵਾਲੇ ਬੰਦੇ ਆ। ਇੱਥੇ ਮੈਨੂੰ ਲੱਗਦਾ ਕੋਈ ਉਹਨਾਂ ਦਾ ਮੰਦਰ ਮੁੰਦਰ ਸੀ। ਛੱਤ ਵਿਖਾਓ ਕੋਈ ਨਹੀਂ ਤਾਂ ਅਜੇ ਵੀ ਬਈ ਉਵੇਂ ਹੀ ਪਈ ਆ।
ਫੰਡਾ ਵਿਖਾਓ ਵੀਰੇ, ਸੌ ਸੌ ਆਪਣਾ। ਤਾਂ ਆਵਾਜ਼ ਹੀ ਨਹੀਂ ਆ ਜਾਵਣਾ ਨਾ।
ਹੋਰ ਕੋਈ ਸੇਵਾ ਕੋਈ? ਤੂੰ ਫਿਰ ਕਹਿਣਾ ਸੇਵਾ ਕੋਈ। ਠੰਡਾ ਮਕਾਨਾ ਫਿਰ।
ਨਾ ਜੀ ਬਸ, ਨਾ ਜੀ ਬਸ, ਧੰਨਵਾਦ ਜੀ।
ਹੈਂ?
ਹੁਣੇ ਬਸ ਚਾਹ ਪੀ ਕੇ ਫੇਰ ਹੀ ਹੋਰ ਕੀ ਬਾਅਦ 'ਚ।
ਵਧੀਆ ਬੰਦਾ ਅੰਕਲ ਜੀ, ਅੰਕਲ ਜੀ ਨੇ ਰਿਸਪੈਕਟ ਕੀਤੀ ਸਾਡੀ।
ਨਹੀਂ, ਸੱਤ ਟਰਾਲੀਆਂ ਅੱਠ ਪੈ ਗਈਆਂ ਇੱਥੇ, ਨੀਵਾਂ ਬੜਾ ਸੀ। ਆਹ ਬਾਹਰ ਵੱਡਾ ਚੱਕਿਆ ਨਾ ਜਾਵੇ ਮੈਥੋਂ, ਭੈਣ ਇੰਨਾ ਭਾਰਾ ਬਾਹਰ।
ਫਰੰਟ ਗੇਟ ਉੱਪਰ ਦੋ ਚੁਬਾਰੇ ਬਣੇ ਹੋਏ ਹੈਗੇ, ਪਰਦੇ ਵਗੈਰਾ ਲੱਗੀ ਹੋਈ ਹੈਗੀ, ਬਾਰੀਆਂ, ਦਰਵਾਜ਼ੇ, ਜਾਲੀਆਂ ਵਗੈਰਾ ਲੱਗੇ ਹੋਏ ਆ। ਅੰਕਲ ਜੀ ਤੋਂ ਪੁੱਛਿਆ ਸੀ, ਕਹਿੰਦੇ ਮੁਸਲਮਾਨਾਂ ਦੇ ਟਾਈਮ ਦੀ ਹੈ, ਕਾਫੀ ਪੁਰਾਣੀ ਕੋਠੀ ਹੈਗੀ। ਹੁਣ ਚੱਲਦੇ ਹਾਂ ਉੱਪਰ ਜੀ, ਆਪਾਂ ਉੱਪਰੋਂ ਦੇਖਦੇ ਹਾਂ।
ਆਪਾਂ ਚੱਲਦੇ ਉੱਪਰ ਹੀ।
ਪੌੜੀਆਂ ਦੇਖੋ, ਡੇਢ ਕੁ ਇੱਟ ਤੋਂ ਵੀ ਘੱਟ ਆ ਨੇ ਮੈਨੂੰ ਲੱਗਦਾ ਜੀ। ਉੱਪਰ ਗੇਟ ਬਣਿਆ ਜਿਹੜਾ। ਹੁਣ ਅਸੀਂ ਆ ਗਏ ਜੀ ਉੱਪਰ, ਦੇਖ ਸਕਦੇ ਹੋ ਉੱਪਰ ਦਾ ਮਾਹੌਲ। ਲੱਕੜ ਦੀਆਂ ਬਾਰੀਆਂ, ਆਲੇ, ਸ਼ਤੀਰ, ਗੇਟ ਵੀ ਡਿੱਗਿਆ ਪਿਆ। ਬਿਨਾਂ ਸਮਾਈ ਤੋਂ ਦੇਖ ਲਓ ਚੀਜ਼ਾਂ। ਪੁਰਾਣੇ ਲੱਕੜ ਦੇ ਗੇਟ ਦੇਖ ਲਓ, ਬਹੁਤ ਵਧੀਆ ਬਣਾਏ ਸੀ। ਬਾਰੀਆਂ ਲੱਕੜ ਦੀਆਂ, ਡਿਜ਼ਾਈਨ ਕੀਤਾ ਕੰਧਾਂ ਤੇ, ਫਿਟਿੰਗ ਪੁਰਾਣੀ। ਬਾਰੀ ਲੱਕੜ ਦੀ, ਵਿੱਚ ਰਖਣੇ ਲੱਕੜ ਦੇ ਬਣਾਏ ਹੋਏ ਆ।
ਕਰੀਏ ਅਲਮਾਰੀ।
ਆਲੇ, ਸ਼ਤੀਰ, ਬਾਲੇ। ਬਿਨਾਂ ਸਾਂਭ ਤੋਂ ਚੀਜ਼ਾਂ ਖਤਮ ਹੋ ਜਾਂਦੀਆਂ। ਦੋ ਉੱਪਰ ਚਵਾਰੇ ਬਣੇ ਹੋਏ ਆ ਕੋਠੀ ਦੇ। ਹੁਣ ਚੱਲੇ ਥੱਲੇ ਜੀ।
ਆਸ਼ੂ ਗਲਾਸ ਤੇ ਚੱਕ।
ਡੇਢ ਇੱਟ ਤੋਂ ਵੀ ਘੱਟ ਪੌੜੀਆਂ ਨੇ। ਪਿੰਡ ਮੋਹਲਾ ਖੇਡ ਸਟੇਡੀਅਮ, ਕਾਫੀ ਵੱਡਾ ਗਰਾਊਂਡ ਆ ਬਈ ਪਿੰਡ ਦਾ। ਪੋਲ ਵਗੈਰਾ ਲੱਗੇ ਹੋਏ ਆ, ਬੱਚੇ ਖੇਡਦੇ ਹੈਗੇ। ਘਾਹ ਲੱਗੀ ਆ, ਪਿੱਚ ਵਗੈਰਾ ਬਣੀ ਹੈਗੀ, ਕ੍ਰਿਕਟ ਖੇਡਦਾ ਜ਼ਿਆਦਾਤਰ। ਸਾਈਡ ਨੈੱਟ ਵੀ ਲੱਗਿਆ, ਸਟੇਜ ਵਗੈਰਾ ਬਣੀ ਹੋਈ ਆ ਉੱਪਰ, ਕਮਰੇ ਹੈਗੇ ਬੈਠਣ ਵਾਸਤੇ। ਪਿੰਡ ਦਾ ਸਕੂਲ।
ਵਾਲੇ ਕਾਲੇ ਵਧੀਆ ਹੋਣੇ ਆ।